ਆਪਣਾ ਨਾਮ ਬੋਲ ਕੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਦਾ ਕੀ ਕਹਿਣਾ ਚਾਹੋਗੇ ਜੀ?
ਅ, ਮੇਰਾ ਨਾਮ ਡਾਕਟਰ ਸ਼ਸ਼ਾਂਕ ਮਹਾਜਨ ਹੈ, ਮੈਂ ਕੈਂਸਰ ਸਪੈਸ਼ਲਿਸਟ ਹਾਂ ਅਮਨਦੀਪ ਹਸਪੀਟਲ ਉਜਾਲਾ ਸਿਗਨਸ ਦੇ ਵਿੱਚ। ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਦੱਸਣ ਲਈ ਕਿ ਅ, ਜੋ ਕੈਂਸਰ ਦਾ ਇਲਾਜ ਹੈ ਅੰਮ੍ਰਿਤਸਰ ਦੇ ਵਿੱਚ ਅ, ਬਹੁਤ ਹੀ ਬੈਟਰ ਔਰ ਬਹੁਤ ਹੀ ਮਤਲਬ ਮਹੱਤਵਪੂਰਨ ਹੋ ਰਿਹਾ ਐਂਡ ਜੋ ਕਿ ਇਲਾਜ ਬੰਬੇ, ਦਿੱਲੀ ਜਾਂ ਵੱਡੀ ਸਿਟੀਜ਼ 'ਚ ਹੁੰਦਾ ਸੀਗਾ, ਈਵਨ I would say ਕਿ ਅਮਰੀਕਾ 'ਚ ਹੁੰਦਾ ਸੀਗਾ, ਅਸੀਂ ਉਹੀ ਪ੍ਰੋਟੋਕਾਲ ਫੋਲੋ ਕਰਕੇ ਆਪਰੇਟ ਕਰ ਰਹੇ ਹਾਂ, ਉਹਨੂੰ ਕੀਮੋ ਦੇ ਰਹੇ ਹਾਂ ਜਾਂ ਹੋਰ ਵੀ ਜੋ ਵੀ ਰਿਕੁਆਇਰਮੈਂਟ ਹੈ, we are doing that. Ethical treatment ਹੋ ਰਹੀ ਹੈ, ਪੇਸ਼ੈਂਟ ਸੈਂਟਰਿਕ ਅਪਰੋਚ ਦੇ ਨਾਲ ਕੰਮ ਹੋ ਰਿਹਾ ਐਂਡ ਵੱਡੀ ਤੋਂ ਵੱਡੀ ਸਰਜਰੀ, ਫੂਡ ਪਾਈਪ ਕੈਂਸਰ ਜਾਂ ਪੇਟ ਦੇ ਵਿੱਚ ਪੂਰਾ ਫੈਲਿਆ ਹੋਇਆ ਕੈਂਸਰ, ਉਹ ਸਾਰੀ ਇਲਾਜ ਹੋ ਰਿਹਾ ਹੈ ਐਂਡ ਦੂਰਬੀਨ ਦੇ ਨਾਲ ਵੀ everything we are doing here.
ਹਾਂਜੀ, ਇਹ ਡਾਕਟਰ ਸਾਹਿਬ, ਪੇਸ਼ੈਂਟ ਜਿਹੜਾ ਹੈ, ਕੀ ਕਹਿਣਾ ਚਾਹੋਗੇ ਜਿਹਦਾ ਇਲਾਜ ਕੀਤਾ?
ਇਹ ਜਿਹੜੇ ਪੇਸ਼ੈਂਟ ਨੇ, ਇਹਨਾਂ ਦਾ ਫੂਡ ਪਾਈਪ ਦੇ ਵਿੱਚ ਕੈਂਸਰ ਸੀਗਾ। ਇਹਨਾਂ ਨੂੰ ਪਹਿਲਾਂ ਅਸੀਂ ਰੇਡੀਏਸ਼ਨ ਦਿੱਤੀ, ਕੀਮੋ ਦਿੱਤੀ, ਉਹ ਥੋੜ੍ਹਾ ਰਿਗਰੈਸ ਕੀਤਾ। ਉਸ ਤੋਂ ਬਾਅਦ ਅਸੀਂ ਦੂਰਬੀਨ ਦੇ ਨਾਲ ਸਾਰਾ ਫੂਡ ਪਾਈਪ ਕੱਢੀ ਐਂਡ ਨਵੀਂ ਫੂਡ ਪਾਈਪ ਬਣਾਈ। ਇਹ ਸਾਰਾ ਪ੍ਰੋਸੈਸ ਅਸੀਂ ਛੇ ਤੋਂ ਅੱਠ ਘੰਟੇ ਦਾ ਸੀਗਾ ਐਂਡ ਇਹ ਸਾਰਾ ਦੂਰਬੀਨ ਦੇ ਨਾਲ ਹੋਇਆ, ਕੋਈ ਚੀਰਾ ਨਹੀਂ ਵੱਜਿਆ।
ਕਿੰਨੀ ਪੁਰਾਣੀ ਸੀ ਸਰ ਇਹ ਪ੍ਰੋਬਲਮ?
ਇਹ ਤਿੰਨ ਇਹ ਇਹਨਾਂ ਨੂੰ ਤਿੰਨ ਕੁ ਮਹੀਨੇ ਤੋਂ ਤਿੰਨ ਕੁ ਮਹੀਨੇ ਤੋਂ ਖਾਣ 'ਚ ਇਹਨਾਂ ਨੂੰ ਦਿੱਕਤ ਆ ਰਹੀ ਸੀਗੀ।
ਤਿੰਨ ਕੁ ਮਹੀਨੇ ਤੋਂ।
ਬਾਅਦ 'ਚ I think ਸਿਰਫ ਪਾਣੀ ਪੀ ਪਾ ਰਹੇ ਸੀਗੇ ਐਂਡ ਫਿਰ ਅਸੀਂ ਕਿਰਨਾਂ ਦਿੱਤੀਆਂ, ਥੋੜ੍ਹਾ ਰਿਗਰੈਸ ਕੀਤਾ, ਫਿਰ ਇਹ ਥੋੜ੍ਹਾ ਜਿਹਾ ਸੋਲਿਡ ਖਾਣਾ ਸ਼ੁਰੂ ਹੋ ਗਏ, ਸੈਮੀ ਸੋਲਿਡ। ਐਂਡ ਹੁਣ ਆਪਰੇਸ਼ਨ ਤੋਂ ਬਾਅਦ ਡੇਢ ਮਹੀਨਾ ਹੋ ਗਿਆ ਐਂਡ ਤੁਸੀਂ ਰੋਟੀ ਵੀ ਖਾ ਰਹੇ ਹੋ।
ਹਾਂਜੀ, ਰੋਟੀ ਖਾ ਰਿਹਾ ਜੀ ਹੁਣ ਬੜੀ ਵਧੀਆ।
ਤੇ ਸਰ, ਇਹਦੇ ਲੱਛਣ ਕੀ ਸੀ ਜਿਹੜੇ ਮਤਲਬ ਇਹਨਾਂ ਨੂੰ ਪਤਾ ਕਰਨਾ ਪਿਆ ਸਿੰਪਟਮਸ?
ਸਿੰਪਟਮਸ ਇਹਨਾਂ ਨੂੰ ਇਹੀ ਸੀਗਾ, ਇਹਨਾਂ ਦਾ weight loss ਹੋ ਰਿਹਾ ਸੀਗਾ ਐਂਡ ਖਾਣ 'ਚ ਦਿੱਕਤ ਆ ਰਹੀ ਸੀਗੀ। ਪਹਿਲਾਂ ਫੁਲਕਾ ਖਾਣ 'ਚ ਦਿੱਕਤ ਆਈ ਐਂਡ ਫਿਰ ਉਸ ਤੋਂ ਬਾਅਦ ਖਿਚੜੀ ਖਾਣ 'ਚ ਵੀ ਦਿੱਕਤ ਆ ਰਹੀ ਸੀਗੀ।
ਸਰ, ਹੁਣ ਕਿ ਇਹਨਾਂ ਨੂੰ ਜਦੋਂ ਟ੍ਰੀਟਮੈਂਟ ਕੀਤਾ, ਉਸ ਤੋਂ ਕਿੰਨੀ ਦੇਰ ਬਾਅਦ ਇਹਨਾਂ ਨੇ ਖਾਣਾ ਸਟਾਰਟ ਕਰ ਦਿੱਤਾ ਸੀ?
ਇਹਨਾਂ ਨੇ ਦਸ ਦਿਨ ਤੋਂ ਬਾਅਦ ਹੀ ਮਤਲਬ I think he was on good diet and ਇੱਕ ਅਸੀਂ ਪੇਟ ਦੇ ਵਿੱਚ ਟਿਊਬ ਪਾਉਂਦੇ ਹਾਂ, ਥੋੜ੍ਹੀ ਦੇਰ ਉਹਨੂੰ ਫੀਡਿੰਗ ਜੈਜਨੋਸਟਮੀ ਕਹਿੰਦੇ, ਥੋੜ੍ਹੀ ਦੇਰ ਉਹਨੂੰ ਦਿੰਦੇ ਹਾਂ, ਥੋੜ੍ਹੀ ਦੇਰ ਮੂੰਹ ਰਾਹੀਂ। ਹੁਣ ਇਹ ਸਿਰਫ ਓਰਲ ਡਾਈਟ 'ਤੇ ਹੈਗੇ ਆ। After twenty days, I guess, of surgery full oral diet 'ਤੇ ਸੀਗੇ। ਹੁਣ ਇਹ ਪੂਰਾ ਫੁਲਕਾ ਐਂਡ ਐਵਰੀਥਿੰਗ he is taking.
ਇਸ ਤਰ੍ਹਾਂ ਦੀ Problem ਕਿੰਨੇ ਕੁ ਪੇਸ਼ੈਂਟ ਜਿਹੜੇ ਹੈਗੇ ਨੇ ਜਿਨ੍ਹਾਂ ਨੂੰ ਆਈ ਆਈ ਹਾਲੇ ਤੱਕ?
ਫੂਡ ਪਾਈਪ ਦੇ ਕੈਂਸਰ ਦੀ, ਫੂਡ ਪਾਈਪ ਕਾਫੀ ਸਾਡੇ ਇੱਥੇ ਮਤਲਬ ਬਹੁਤ ਜ਼ਿਆਦਾ ਪਾਇਆ ਜਾਂਦਾ food pipe cancer, but the problem is most of the patients surgery ਤੱਕ ਨਹੀਂ ਪਹੁੰਚਦੇ।
ਹਾਂਜੀ।
ਮੋਸਟ ਆਫ the patient ਨੂੰ ਦੱਸਿਆ ਜਾਂਦਾ ਕਿਰਨਾਂ ਨਾਲ ਹੀ ਖਤਮ ਹੋ ਜਾਏਗਾ, ਜੋ ਕਿ ਇੱਕ ਗਲਤ ਧਾਰਨਾ ਹੈਗੀ ਹੈ, because ਕਿਉਂਕਿ ਕਹਿੰਦੇ ਸੀਗੇ ਕਿ ਜਿਹੜੀ ਫੂਡ ਪਾਈਪ ਦੇ ਕੈਂਸਰ ਦੀ ਸਰਜਰੀ ਹੁੰਦੀ, ਉਸ ਤੋਂ ਬਾਅਦ ਪੇਸ਼ੈਂਟ ਬਚਦਾ ਨਹੀਂ ਹੈ। ਤਾਂ ਮੈਂ ਉਹੀ ਅੱਜ ਆਪਾਂ ਇਕੱਠੇ ਹੋਏ ਹਾਂ ਇਹ ਦੱਸਣ ਲਈ, ਇੱਕ ਮੈਸੇਜ ਦੇਣ ਲਈ ਕਿ ਫੂਡ ਪਾਈਪ ਦਾ ਕੈਂਸਰ ਸਿਰਫ ਇਹ ਨਹੀਂ ਹੈਗੇ, ਹੋਰ ਵੀ ਦੋ ਤਿੰਨ ਪੇਸ਼ੈਂਟ ਹੈਗੇ ਜਿਹੜੇ ਰਿਕਵਰੀ ਫੇਜ਼ 'ਚ ਨੇ, ਉਹ ਵੀ ਖਾ ਰਹੇ ਆ ਪ੍ਰੋਪਰ, ਇਹਨਾਂ ਤੋਂ ਬਾਅਦ ਵੀ ਕੀਤੇ ਗਏ ਆ। ਤਾਂ ਉਹ ਐਸਾ ਨਹੀਂ ਹੁੰਦਾ ਕਿ ਰਿਸਕ ਹੁੰਦਾ, ਵੱਡੀ ਸਰਜਰੀ ਹੈ, every surgery has a risk, but ਐਵੇਂ ਨਹੀਂ ਹੁੰਦਾ ਕਿ ਰਿਕਵਰ ਨਹੀਂ ਕਰਦਾ, ਕਦੇ ਮੂੰਹ ਨਾਲ ਹੀ ਖਾ ਨਹੀਂ ਪਾਉਂਦਾ। ਇਹ ਸਭ ਦੇਖੋ ਨਾ, ਲਿਵਿੰਗ ਪ੍ਰੂਫ ਹੈ, ਇਹ ਸਭ ਪੋਸੀਬਲ ਹੈ। ਦੂਰਬੀਨ ਦੇ ਨਾਲ ਤਾਂ ਮੈਂ ਕਹਾਂਗਾ ਬਹੁਤ ਜਲਦੀ ਰਿਕਵਰੀ ਹੁੰਦੀ ਹੈ, ਪੇਸ਼ੈਂਟ ਬਹੁਤ ਅੱਛਾ।
ਸਰ, ਇਹ ਹੁੰਦੀ ਕਿਉਂ ਹੈ ਤੇ ਇਹਦੇ ਮਤਲਬ ਕਿ ਇਹਦੇ ਤੋਂ ਬਚਿਆ ਕਿਸ ਤਰ੍ਹਾਂ ਜਾ ਸਕਦਾ ਹੈ?
ਸਰ, ਓਵਰਆਲ ਜੇ ਕੈਂਸਰ ਦੀ ਗੱਲ ਕਰੋਗੇ ਕਿ ਕੈਂਸਰ ਕਿਉਂ ਵੱਧ ਰਿਹਾ, ਇੱਕ ਰੀਜ਼ਨ ਮੈਂ ਇਹ ਨਹੀਂ ਕਹਾਂਗਾ ਕਿ ਕੈਂਸਰ ਵੱਧ ਰਿਹਾ, ਮੈਂ ਕਹਿ ਰਿਹਾ ਕੈਂਸਰ ਜ਼ਿਆਦਾ ਫੜਿਆ ਵੀ ਜਾ ਰਿਹਾ। ਹੁਣ ਡਾਇਗਨੋਸਟਿਕ ਫੈਸਿਲਿਟੀ ਬਹੁਤ ਹੈ ਸਾਡੀ ਸਿਟੀਜ਼ 'ਚ, C T scan, M R I, ਕਿੰਨਾ ਕੁਛ ਹੈ।
ਹਰੇਕ ਹੁਣ ਪਿੰਡਾਂ ਜਾਓਗੇ, ਅਲਟਰਾਸਾਊਂਡ ਹੈ। ਸੋ ਦਾ ਪੁਆਇੰਟ is ਕਿ ਕੈਂਸਰ ਫੜਿਆ ਵੀ ਜਾ ਰਿਹਾ। ਪਹਿਲਾਂ ਫੜਿਆ ਨਹੀਂ ਜਾਂਦਾ ਸੀ। ਪਹਿਲਾਂ ਕੋਈ ਮੌਤ ਹੁੰਦੀ ਸੀ, ਸਾਨੂੰ ਪਤਾ ਨਹੀਂ ਲੱਗਦਾ ਸੀ ਕਿਉਂ ਹੋਈ ਹੈ। ਪੇਟ ਆਫ ਰਿਹਾ ਸੀਗਾ, ਖਾਣਾ ਨਹੀਂ ਖਾਧਾ ਜਾ ਰਿਹਾ ਸੀ, ਡਾਇਗਨੋਜ਼ ਨਹੀਂ ਹੋ ਰਿਹਾ ਸੀ। ਹੁਣ ਡਾਇਗਨੋਜ਼ ਬਹੁਤ ਹੁੰਦਾ। ਸੈਕਿੰਡ, ਪੋਲਿਊਸ਼ਨ, ਐਨਵਾਇਰਮੈਂਟਲ ਪੋਲਿਊਸ਼ਨ ਬਹੁਤ ਜ਼ਿਆਦਾ ਹੈ। ਕਿਸੇ ਵੀ ਚੀਜ਼ 'ਚ ਅਸੀਂ ਖਾਂਦੇ ਹਾਂ, ਉਸ 'ਚ ਸਭ ਕੁਝ ਮਿਲਾਵਟ ਹੈਗੀ ਹੈ, ਕੁਛ ਵੀ ਪਿਓਰਿਟੀ ਰਹੀ ਨਹੀਂ ਹੈ। ਤੁਸੀਂ, ਮੈਂ, ਸਭ ਉਹਦੇ ਨਾਲ ਇਮਿਊਨ ਨਹੀਂ ਹੈਗੇ। ਸਮੋਕਿੰਗ, ਅਲਕੋਹਲ ਹੈਬਿਟਸ, ਇਹ ਸਾਰੇ ਰੀਜ਼ਨ ਨੇ ਕੈਂਸਰ ਦੇ।
ਕੈਂਸਰ ਦੀ ਜਿਹੜੀ ਰਿਕਵਰੀ ਆ, ਉਹਦਾ ਸਕਸੈਸ ਰੇਟ ਵਧਿਆ ਜੀ?
ਜੇ ਅਸੀਂ ਸਟੈਂਡਰਡਾਈਜ਼ ਪ੍ਰੋਟੋਕਾਲ ਨਾਲ ਕੰਮ ਕਰਾਂਗੇ ਤੇ ਡੈਫੀਨੇਟਲੀ ਵਧੇਗਾ। ਜੇ ਅਸੀਂ ਸਟੈਂਡਰਡਾਈਜ਼ ਪ੍ਰੋਟੋਕਾਲ ਨਾਲ ਕੰਮ ਨਹੀਂ ਕਰਾਂਗੇ, ਫਿਰ ਨਹੀਂ ਹੁੰਦਾ। ਮੈਂ ਇਹ ਵਾਲੀ ਸਰਜਰੀਜ਼ ਮੈਂ ਜਦੋਂ ਸਟੂਡੈਂਟ ਸੀਗਾ ਇੱਥੇ, ਜਦੋਂ ਮੈਂ ਵੇਖੀਆਂ ਐਂਡ ਮੈਂ ਦੇਖਿਆ ਸੀਗਾ ਕਿ ਪੇਸ਼ੈਂਟ ਰਿਕਵਰ ਨਹੀਂ ਕਰਦੇ ਸੀ। ਉਹੀ ਧਾਰਨਾ ਮੇਰੀ ਵੀ ਸੀਗੀ ਤੁਹਾਡੇ ਵਾਂਗੂ। ਜਦੋਂ ਮੈਂ ਬੰਬੇ ਗਿਆ, ਟਾਟਾ ਮੈਮੋਰੀਅਲ 'ਚ ਇਹ ਰੋਜ਼ ਸਰਜਰੀਆਂ ਦੇਖ ਰਹੀ ਸੀ ਸੇਮ, ਤੇ ਮੈਨੂੰ ਪਤਾ ਲੱਗਿਆ ਯਾਰ, ਅਸੀਂ ਤਾਂ ਗਲਤ ਸੋਚ ਰਹੇ ਸੀਗੇ, ਪੇਸ਼ੈਂਟ ਤਾਂ ਰਿਕਵਰ ਕਰਦਾ, ਐਵੇਂ ਨਹੀਂ।
ਮਤਲਬ ਤੁਸੀਂ ਕਹਿ ਸਕਦੇ ਹੋ ਵੀ ਡਰਨ ਵਾਲੀ ਕੋਈ ਗੱਲ ਨਹੀਂ ਹੈ, ਰਿਕਵਰ ਹੋ ਸਕਦਾ ਪੇਸ਼ੈਂਟ?
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਹੀ ਹੈ ਇਹ। ਕੋਈ ਅਸੀਂ ਐਵੇਂ ਝੂਠ ਤਾਂ ਬੋਲ ਨਹੀਂ ਰਹੇ, ਤੁਹਾਡੇ ਸਾਹਮਣੇ ਹੈ ਕਿ ਇਹ ਸਭ ਰਿਕਵਰ ਹੋ ਰਹੇ ਹੈ, ਖਾ ਰਹੇ ਹੈ, ਮੂੰਹ ਰਾਹੀਂ ਖਾ ਰਹੇ ਹੈ ਐਂਡ ਸਭ ਕੁਝ ਆਪਣਾ ਕੰਮ ਵੀ ਕਰ ਰਹੇ, ਡੇਲੀ ਰੂਟੀਨ ਦਾ ਕੰਮ ਵੀ ਕਰ ਸਕਦੇ।
ਸਰ, ਕੈਂਸਰ ਦੀ ਸਟੇਜ ਵੀ ਹੁੰਦੀ ਹੈ, ਫਸਟ, ਸੈਕਿੰਡ, ਥਰਡ, ਕੀ ਕਹਿਣਾ ਚਾਹੋਗੇ?
ਕੈਂਸਰ ਦੀ ਚਾਰ ਸਟੇਜਾਂ ਹੁੰਦੀਆਂ, one two three four, but cancer the stage ਇੰਨੀ ਜ਼ਿਆਦਾ ਇੰਪੋਰਟੈਂਸ ਹੁਣ ਨਹੀਂ ਰੱਖਦੀ ਹੈ। ਸਾਡੀ ਧਾਰਨਾ ਹੈ, ਯਾਰ ਮੇਰੇ ਕੋਲ ਪੇਸ਼ੈਂਟ ਆਇਆ, ਤੀਜੀ ਸਟੇਜ ਕੈਂਸਰ ਹੈ, ਤੀਜੀ ਸਟੇਜ ਹੈ, ਠੀਕ ਹੈ। ਕੋਈ ਚੌਥੀ ਸਟੇਜ ਹੈ, ਮੈਡਮ ਦੀ ਚੌਥੀ ਸਟੇਜ ਸੀਗੀ, ਬਟ ਇਹਨਾਂ ਦੀ ਬਿਮਾਰੀ ਵਾਪਸ ਆਉਣ ਦੇ ਚਾਂਸ ਬਹੁਤ ਘੱਟ ਨੇ। ਇਹਨਾਂ ਦੀ ਕਿਊਰੇਟਿਵ ਇੰਟੈਂਟ ਜ਼ਿਆਦਾ ਹੈ। ਇਹਦਾ ਪਤਾ ਹੋਣਾ ਤਾਂ ਹੈ, ਜੇ ਤੁਸੀਂ ਐਵੇਂ ਕਿਸੇ ਤੋਂ ਪੁੱਛੋਗੇ, ਮੈਂ ਤੁਹਾਨੂੰ ਕਹਾਂਗਾ ਕਿ ਸਰ, ਆਹ ਚੌਥੀ ਸਟੇਜ ਦਾ ਕੈਂਸਰ ਹੈ, ਤੁਸੀਂ ਕਹੋਗੇ ਕੁਛ ਮਤ ਕਰੋ, ਸੇਵਾ ਕਰੋ। ਇਹੀ ਹੋਏਗਾ ਨਾ ਥਾਟ ਪ੍ਰੋਸੈਸ। ਬਟ ਮੈਂ ਇਹਨਾਂ ਨੂੰ ਸਮਝਾਇਆ, because I know ਦਿਸ, ਇਸ ਲਈ ਮੈਂ ਦੱਸ ਪਾਇਆ ਕਿ ਪੇਟ ਦੇ ਵਿੱਚ ਫੈਲਿਆ ਹੈ, ਕੋਈ ਗੱਲ ਨਹੀਂ ਹੈ, ਬਟ ਜੇ ਉਹਦੀ ਸ਼ਕਤੀ ਉਨੀ ਹੈ ਨਾ, ਤੇ ਤੁਸੀਂ ਜੀਓਗੇ ਔਰ ਤੁਸੀਂ ਲੰਬਾ ਜੀਓਗੇ। ਤੋ ਇਹਨਾਂ ਦੀ ਬਿਮਾਰੀ ਦੀ ਸ਼ਕਤੀ ਘੱਟ ਸੀਗੀ, ਇਹ ਸਮਝਣਾ ਜ਼ਰੂਰੀ ਹੈ। Aggressiveness, biology is important. One two three four ਕਿਸੇ ਕਿਸੇ ਕੈਂਸਰ 'ਚ ਇੰਪੈਕਟ ਦਿੰਦਾ, ਹਰੇਕ ਕੈਂਸਰ 'ਚ ਨਹੀਂ।
ਠੀਕ ਹੈ ਸਰ।
ਜੀ ਸਰ, ਆਪਣਾ ਨਾਮ ਦੱਸ ਦਿਓ।
ਆਪਣਾ ਨਾਮ ਦੱਸ ਕੇ ਕਿ ਤੁਸੀਂ ਇੱਥੇ ਆਏ ਹੋ, ਤੁਹਾਨੂੰ ਕਿੱਦਾਂ ਦਾ ਟ੍ਰੀਟਮੈਂਟ ਮਿਲਿਆ ਤੇ ਕੀ ਕਹਿਣਾ ਚਾਹੋਗੇ?
ਕਹਿਣਾ ਚਾਹੋਗੇ?
ਕਰੀਏ ਸ਼ੁਰੂ?
ਹਾਂਜੀ, ਬੋਲੋ।
ਕੀ ਨਾਮ ਹੈ?
ਮੇਰਾ ਨਾਮ ਦੀਦਾਰ ਸਿੰਘ ਹੈ ਜੀ, ਮੈਂ ਬਟਾਲੇ ਦੇ ਲਾਗੇ ਰਹਿਣ ਵਾਲਾ ਜੀ। ਮੈਨੂੰ ਮੈਂ ਪਹਿਲਾਂ ਗੁਰਦਾਸਪੁਰ ਚੈੱਕ ਕਰਾਇਆ, ਫਿਰ ਉੱਥੋਂ ਮੈਨੂੰ ਪਤਾ ਲੱਗਾ ਵੀ ਜਿੱਦਾਂ ਜਿੱਦਾਂ ਮੈਂ ਸਾਰੇ ਮਤਲਬ ਕੈਂਸਰ ਆ ਤੈਨੂੰ, ਅਤੇ ਉਹ ਮੈਂ ਉਸ ਹਿਸਾਬ ਨਾਲ ਫਿਰ ਚੱਲਿਆ। ਫਿਰ ਡਾਕਟਰ ਸਰਤਾਜ ਮਹਾਜਨ ਦਾ ਸਾਨੂੰ ਪਤਾ ਲੱਗਾ, ਇਹਨਾਂ ਨੂੰ ਬਹੁਤ ਵਧੀਆ ਗਾਈਡ ਕੀਤਾ। ਜਦੋਂ ਇਹਨਾਂ ਕੋਲ ਆਏ, ਫਿਰ ਇਹਨਾਂ ਟੈਸਟ ਕੀਤਾ ਤਾਂ ਵਾਕਿਆ ਮੈਨੂੰ ਕੈਂਸਰ ਸੀ ਫੂਡ ਪਾਈਪ 'ਚ। ਫਿਰ ਇਹਨਾਂ ਪਹਿਲਾਂ ਉਹ ਕਿਰਨਾਂ ਲਵਾਈਆਂ, ਕਿਰਨਾਂ ਤੋਂ ਬਾਅਦ ਫਿਰ ਇਹਨਾਂ ਫਿਰ ਟੈਮ ਪਾ ਕੇ ਅਤੇ ਫਿਰ ਮੇਰਾ ਆਪਰੇਸ਼ਨ ਕੀਤਾ, ਜੋ ਕਿ ਆਪਰੇਸ਼ਨ ਬਹੁਤ ਕਾਮਯਾਬ ਹੋਇਆ ਵਾ। ਅਤੇ ਇਹਨਾਂ ਹੌਸਲਾ ਮੈਨੂੰ ਬਹੁਤ ਦਿੱਤਾ ਵੀ ਡਰਨ ਦੀ ਲੋੜ ਨਹੀਂ, ਇਹਦਾ ਇਲਾਜ ਹੈਗਾ ਵਾ। ਪਰ ਲੋਕ ਕਹਿੰਦੇ ਵੀ ਲੋਕੀ ਸਾਨੂੰ ਡਰਾਉਂਦੇ ਸੀ ਵੀ ਨਹੀਂ, ਆਪਰੇਟ ਨਹੀਂ ਕਰਾਉਣਾ, ਉਹ ਅਜੇ ਆ, ਪਰ ਡਾਕਟਰ ਸਾਹਿਬ ਨੇ ਸਾਨੂੰ ਬਹੁਤ ਹੌਸਲਾ ਦਿੱਤਾ ਅਤੇ ਆਪਰੇਟ ਕੀਤਾ। ਆਪਰੇਟ ਤੋਂ ਬਾਅਦ ਫਿਰ ਠੀਕ ਮੈਂ ਹੋਇਆ ਅਤੇ ਦਸਾਂ ਦਿਨਾਂ ਬਾਅਦ ਮੈਂ ਆਪਣਾ ਰੂਟੀਨ 'ਚ ਜਿੱਦਾਂ ਅੱਗੇ ਰੋਟੀ ਖਾਂਦਾ, ਇੱਦਾਂ ਮੈਂ ਫਿਰ ਰੋਟੀ ਖਾਣ ਡਿਆ। ਹੁਣ ਮੈਂ ਬਿਲਕੁਲ ਸਹੀ ਹਾਂ।
ਜਿਹੜੇ ਪਹਿਲੇ ਹਸਪੀਟਲ 'ਚ ਗਏ ਸੀ, ਉਹਨਾਂ ਨੇ ਤੁਹਾਨੂੰ ਕੀ ਦੱਸਿਆ ਸੀ?
ਪਹਿਲਾਂ ਉਹ ਮੈਂ ਇੱਥੇ ਆਇਆ ਪਹਿਲਾਂ ਹੀ।
ਮਤਲਬ ਤੂੰ ਤੁਹਾਨੂੰ ਹੁਣ ਇਸ ਲਈ ਬਿਲਕੁਲ ਓਕੇ ਤੁਸੀਂ?
ਹਾਂਜੀ, ਬਿਲਕੁਲ ਓਕੇ ਹੈ ਜੀ।
ਕੋਈ ਪ੍ਰੋਬਲਮ ਤੇ ਨਹੀਂ ਹੈਗੀ ਜੀ ਤੁਹਾਨੂੰ ਹੁਣ?
ਹਾਂਜੀ।
ਕੋਈ ਪ੍ਰੋਬਲਮ ਤੇ ਨਹੀਂ ਹੈ?
ਨਹੀਂ, ਹੁਣ ਕੋਈ ਪ੍ਰੋਬਲਮ ਨਹੀਂ।
ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਬਾਰੇ?
ਡਾਕਟਰ ਸਾਹਿਬ ਬਹੁਤ ਵਧੀਆ ਸੁਣਾਉਣਾ ਜੀ। ਇਹਨਾਂ ਨੇ ਮੈਨੂੰ ਬਹੁਤ ਵਧੀਆ ਗਾਈਡ ਕੀਤਾ, ਹੌਸਲਾ ਦਿੱਤਾ ਵੀ ਇਹ ਬਿਮਾਰੀ ਦਾ ਤੁਸੀਂ ਨਾਂ ਹੀ ਨਹੀਂ ਲੈਣਾ ਆਪਣੇ ਦਿਮਾਗ 'ਚੋਂ, ਇਹ ਬਿਮਾਰੀ ਕੱਢ ਹੀ ਦੇਣੀ, ਇਹਦਾ ਸਭ ਕੁਝ ਇਲਾਜ ਹੈਗਾ ਜੀ।
ਠੀਕ।
ਇਹ ਕਰਕੇ ਸਾਨੂੰ ਫਿਰ ਹੌਸਲਾ ਹੋ ਜਾਂਦਾ ਵਾ, ਜਦੋਂ ਡਾਕਟਰ ਸਾਹਿਬ ਕਹਿ ਦੇਣ ਵੀ ਇਹਦਾ ਇਲਾਜ ਹੈਗਾ, ਉਹ ਬੰਦਾ ਵੈਸੇ ਹੀ ਉਦੋਂ ਹੀ ਠੀਕ ਹੋ ਜਾਂਦਾ ਅੱਧਾ ਤੇ।
ਹੁਣ ਤੁਸੀਂ ਬਿਲਕੁਲ ਠੀਕ ਹੋ?
ਹਾਂਜੀ, ਬਿਲਕੁਲ ਠੀਕ ਹੈ।
ਤੇ ਕਿਹੜੇ ਹਸਪੀਟਲ 'ਚ ਤੁਸੀਂ?
ਕੀ ਪ੍ਰੋਬਲਮ ਸੀ ਤੁਹਾਨੂੰ ਤੇ ਕਿੱਥੋਂ ਤੁਸੀਂ ਆਪਣਾ ਟ੍ਰੀਟਮੈਂਟ ਕਰਵਾਇਆ?
ਜਦੋਂ ਤੁਸੀਂ ਆਏ?
ਮੇਰਾ ਨਾਮ ਕਮਲਜੀਤ ਕੌਰ ਆ। ਮੈਂ ਬੇਸਿਕਲੀ ਲੁਧਿਆਣੇ ਤੋਂ ਆ। ਇੱਥੇ ਮੇਰੇ ਪੇਕੇ ਆ ਅੰਮ੍ਰਿਤਸਰ 'ਚ। ਤਾਂ ਮੈਂ ਵੈਸੇ ਪਹਿਲਾਂ ਇੱਥੇ ਆਪਣਾ ਯੂਟਰਸ ਦਾ ਆਪਰੇਟ ਕਰਾਇਆ ਸੀ ਧਾਲੀਵਾਲ ਹਸਪੀਟਲ 'ਚ, ਅਤੇ ਉੱਥੋਂ ਮੈਨੂੰ ਪਤਾ ਲੱਗਿਆ।
ਜੀ ਜੀ ਬੋਲੋ।
ਹਾਂਜੀ
ਉਹਦੇ ਵਿੱਚ ਮੇਰੀ ਜਿਹੜੀ ਬਾਇਓਪਸੀ ਆਈ, ਜਿਹੜੀ ਮੇਰੀ ਰਿਪੋਰਟ ਆਈ, ਉਹਦੇ ਵਿੱਚ ਥੋੜ੍ਹੀ ਡਾਊਟਫੁਲ ਸੀ ਜਿਹੜੀ ਰਿਪੋਰਟ ਸੀ। ਤਾਂ ਮੈਨੂੰ ਉੱਥੋਂ ਉਹਨਾਂ ਨੇ ਕਿਹਾ ਕਿ ਤੁਸੀਂ ਕਿਸੇ ਓਨਕੋਲੋਜਿਸਟ ਕੋਲ ਜਾਓ। ਅਤੇ ਜੇ ਮੈਂ ਸੱਚੀ ਦੱਸਾਂ, ਮੈਨੂੰ ਪਤਾ ਹੀ ਨਹੀਂ ਸੀ ਕਿ ਓਨਕੋਲੋਜਿਸਟ ਹੁੰਦੇ ਕੌਣ ਆ। ਅਤੇ ਫਿਰ ਜਦੋਂ ਮੈਂ ਗੂਗਲ ਕੀਤਾ, ਸਰਚ ਕੀਤਾ, ਤਾਂ ਮੈਨੂੰ ਪਤਾ ਲੱਗਾ ਕਿ ਕੈਂਸਰ ਸਪੈਸ਼ਲਿਸਟ ਹੁੰਦੇ ਆ। ਇੱਕ ਪਲ ਲਈ ਮੇਰੇ ਮਨ ਵਿੱਚ ਜ਼ਰੂਰ ਆਇਆ ਸੀ ਵੀ ਮੈਨੂੰ ਕਿਵੇਂ ਇਹ ਹੋ ਗਿਆ। ਅਤੇ ਫਿਰ ਮੈਂ ਸਰਚ ਕੀਤਾ, ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਅੰਮ੍ਰਿਤਸਰ ਵਿੱਚ ਹੁਣ ਮੈਂ ਜਾਵਾਂ ਕਿੱਥੇ, ਮੈਂ ਕੀ ਕਿਹੜੇ ਡਾਕਟਰ ਕੋਲ। ਜਦੋਂ ਮੈਂ ਗੂਗਲ ਕੀਤਾ ਤਾਂ ਸਰ ਦਾ ਨਾਮ ਹੀ ਸਭ ਤੋਂ ਪਹਿਲਾਂ ਆਇਆ। ਮੈਂ ਰਿਵਿਊ ਵਗੈਰਾ ਦੇਖੇ ਜਾਂ ਅਸੀਂ ਉਸੇ ਵੇਲੇ ਮੈਂ ਅਤੇ ਮੇਰੇ ਹਸਬੈਂਡ ਮਤਲਬ ਅਮਨਦੀਪ ਹਸਪੀਟਲ ਆਏ, ਸਰ ਨੂੰ ਮਿਲੇ। ਸਰ ਨੇ ਮਤਲਬ ਕਿ ਇੱਕ ਦੋ ਟੈਸਟ ਵਗੈਰਾ ਲਿਖੇ। ਪਤਾ ਨਹੀਂ ਮੈਨੂੰ ਸ਼ਾਇਦ ਕੁਛ ਵੀ ਇੱਦਾਂ ਨਹੀਂ ਲੱਗਾ ਕਿ ਮੈਂ ਮੈਨੂੰ ਕੈਂਸਰ ਆ ਜਾਂ ਕੁਛ ਇਸ ਤਰ੍ਹਾਂ ਆ। ਸਰ ਨੇ ਸ਼ਾਇਦ ਗੱਲ ਹੀ ਇਸ ਤਰ੍ਹਾਂ ਕੀਤੀ ਪਹਿਲੀ ਵਾਰ 'ਚ ਮੈਨੂੰ ਵੀ ਅਤੇ ਮੇਰੇ ਹਸਬੈਂਡ ਨੂੰ ਵੀ। ਬਸ ਜੋ ਜਿਵੇਂ ਸਰ ਨੇ ਕਿਹਾ, ਅਸੀਂ ਉਸੇ ਤਰ੍ਹਾਂ ਜਿਹੜੇ ਟੈਸਟ ਕਹੇ ਜੀ, ਉਸੇ ਤਰ੍ਹਾਂ ਅਸੀਂ ਕਰਦੇ ਰਹੇ। ਬਾਕੀ ਫਿਰ ਉਹਨਾਂ ਨੇ ਕਿਹਾ ਕਿ ਸਰਜਰੀ ਹੋਏਗੀ। ਤਾਂ ਇੱਕ ਮਹੀਨੇ ਬਾਅਦ ਹੀ ਮੇਰਾ ਪਹਿਲਾ ਓਪਰੇਟ ਹੋਇਆ ਸੀ, ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਹੀ ਮੇਰਾ, ਸਰ ਨੇ ਕਿਹਾ ਸੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਆ। ਤਾਂ ਇੱਕ ਮਹੀਨੇ ਬਾਅਦ ਹੀ ਮੇਰੀ ਸਰਜਰੀ ਹੋਈ ਹੈ ਅਤੇ ਹੁਣ ਮੈਂ ਇੱਥੇ ਬੈਠੀ ਹਾਂ, ਠੀਕ ਹਾਂ ਬਿਲਕੁਲ।
ਠੀਕ ਹੈ ਜੀ।
ਕੋਈ।
ਠੀਕ ਹੈ ਮੈਮ।